ਅੱਜ ਪੁਲਿਸ ਨੇ 7 ਦਿਨ ਦਾ ਰਿਮਾਂਡ ਸੀਕ ਕੀਤਾ ਸੀਗਾ ਤੇ ਜੱਜ ਸਾਹਿਬ ਨੇ ਦੋਨੋਂ ਪਾਸੇ ਦਲੀਲਾਂ ਸੁਣ ਕੇ 2 ਦਿਨ ਦਾ ਰਿਮਾਂਡ ਦਿੱਤਾ ਹੈ ਦੋਸ਼ੀ ਦਾ। ਅਦਰਵਾਈਜ਼ ਅਸੀਂ ਦੋਸ਼ੀ ਨਾਲ, ਜਸਵੀਰ ਸਿੰਘ ਨਾਲ ਗੱਲ ਕੀਤੀ ਹੈ। ਐਸਾ ਕੋਈ ਗੱਲ ਨਹੀਂ ਹੈ ਜੋ ਮੀਡੀਆ 'ਚ ਦੱਸਿਆ ਜਾ ਰਿਹਾ ਹੈ ਕਿ ਇਹ ਆਈਐਸਆਈ ਦਾ ਏਜੰਟ ਹੈ ਜਾਂ ਕੁਛ ਹੈ, ਇਦਾਂ ਦਾ ਕੁਛ ਨਹੀਂ ਹੈ। ਇਹ ਇੱਕ ਸਿੰਪਲ ਵਲੌਗਰ ਹੈ, ਵਿਚਾਰਾ ਫਸ ਗਿਆ ਸਰਕਾਰਾਂ ਦੇ ਚੱਕਰ 'ਚ। ਚੱਕਰ ਇਹ ਸੀਗਾ, 17 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇਹਨੂੰ ਬੁਲਾਉਂਦੇ ਰਹੇ। ਰੋਪੜ ਪੁਲਿਸ ਵੀ ਬੁਲਾਇਆ, ਸਾਈਬਰ ਸੈੱਲ ਨੇ ਵੀ ਬੁਲਾਇਆ। ਅਸੀਂ ਆਪਣਾ ਫੋਨ, ਅਸੀਂ ਆਪਣੇ ਲੈਪਟਾਪ ਪਹਿਲਾਂ ਹੀ ਦੇ ਚੁੱਕੇ ਸੀ ਇਹਨਾਂ ਨੂੰ। ਇਹਨਾਂ ਨੇ ਸਾਡੇ ਕੋਲ 14 ਦਿਨ ਇਨਕੁਆਇਰੀ ਪਹਿਲਾਂ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਕੀ ਹੋਇਆ, ਸਾਨੂੰ 2 ਤਰੀਕ ਨੂੰ ਹਰਿਆਣਾ ਤੋਂ ਹਿਸਾਰ ਪੁਲਿਸ, ਜਿਹੜੀ ਜੋਤੀ ਮਲਹੋਤਰਾ ਅਰੈਸਟ ਕੀਤੀ ਹੋਈ ਸੀਗੀ, ਉਹਦੇ ਕੋਲੋਂ ਇੱਕ ਸੰਮਨ ਆਏ ਸਾਨੂੰ। 6 ਤਰੀਕ ਸਾਡੇ ਕੋਲ ਸੰਮਨ ਹੈਗੇ ਆ, 6 ਤਰੀਕ ਵਾਸਤੇ ਸੰਮਨ ਆਏ ਕਿ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਾਂ ਆ ਕੇ। ਤੇ ਪੁਲਿਸ ਨੇ ਹਫਰਾ ਦਫਰੀ ਵਿੱਚ ਜਿਹੜੀ ਗੱਲ ਹੋਈ ਕਿ ਜੇ ਹਰਿਆਣਾ ਸਰਕਾਰ ਲੈ ਗਈ ਇਹਨੂੰ ਚੱਕ ਕੇ, ਸਾਡੀ ਤਾਂ ਬੇਇੱਜ਼ਤੀ ਹੋ ਜਾਣੀ। 3 ਤਰੀਕ ਨੂੰ ਮੈਨੂੰ ਬੁਲਾਇਆ ਉੱਥੇ, ਜਸਵੀਰ ਸਿੰਘ ਨੂੰ ਬੁਲਾਇਆ ਤੇ 4 ਤਰੀਕ ਨੂੰ ਇੱਕ ਫੇਕ ਜਿਹੀ FIR ਕਰਤੀ। FIR ਦੇ ਕੰਟੈਂਟ ਇਹ ਹੈ ਕਿ ਜੀ ਇੱਕ ਖੂਫੀਆ ਬੰਦੇ ਨੇ ਆ ਕੇ ਦੱਸਿਆ ਸਾਨੂੰ ਕਿ ਇੱਕ ਬੰਦਾ ਹੈਗਾ ਜਿਹੜਾ ਯੂਟਿਊਬਰ ਹੈਗਾ ਤੇ ਆਈਐਸਆਈ ਨਾਲ ਸੰਬੰਧ ਹੈ। ਉਹ ਜਿਹੜੀ ਸਾਡੀ 17 ਤਰੀਕ ਤੋਂ ਲੈ ਕੇ 3 ਤਰੀਕ ਤੱਕ ਇਨਵੈਸਟੀਗੇਸ਼ਨ ਸੀਗੀ ਸਾਡੇ ਕੋਲ ਕਰੀ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਸਿਰਫ ਤੇ ਸਿਰਫ 6 ਤਰੀਕ ਨੂੰ ਜਿਹੜੀ ਹਿਸਾਰ ਪੁਲਿਸ ਨੇ ਸਾਨੂੰ ਬੁਲਾਇਆ ਹੋਇਆ ਸੀ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ, ਉਹ ਤੋਂ ਮਾਰੇ ਕਿ ਜੇ ਉਹਨਾਂ ਨੇ ਅਰੈਸਟ ਕਰ ਲਿਆ ਤਾਂ ਹਰਿਆਣਾ ਸਰਕਾਰ ਨੇ ਕਹਿਣਾ ਕਿ ਸਾਨੂੰ ਚੱਕ ਕੇ ਲੈ ਗਈ ਇੱਥੋਂ, ਕਿ ਇਹਨਾਂ ਕੋਲ ਪੰਜਾਬ ਕੋਲ ਕੁਝ ਨਹੀਂ ਹੋਇਆ। ਇਹ ਰੀਜ਼ਨ ਹੈ ਸਿਰਫ, ਸਾਡਾ ਕੋਈ ਕਸੂਰ ਨਹੀਂ ਹੈ, ਕੁਝ ਨਹੀਂ ਹੈ। ਫੀਮੇਲ ਫਰੈਂਡ ਦਾ ਜ਼ਿਕਰ, ਐਸੀ ਕੋਈ ਫੀਮੇਲ ਫਰੈਂਡ ਦਾ ਅਸੀਂ ਕੋਈ ਨਾਮ ਨਹੀਂ ਲਿਆ ਜੀ। ਉਹ ਜ਼ਿਕਰ ਕਰ ਰਹੇ ਹੈ ਜੀ, ਜ਼ਿਕਰ ਕਰਨ ਦਾ ਪੁਲਿਸ ਰਿਮਾਂਡ ਤਾਂ ਜੀ ਜੋ ਮਰਜ਼ੀ ਜ਼ਿਕਰ ਕਰਾਈ ਜਾਣ। ਕੋਈ ਪਾਕਿਸਤਾਨੀ ਕੰਟੈਕਟ ਕੋਈ ਨਹੀਂ ਜੀ ਮਿਲਿਆ। ਮੇਰੇ ਫੋਨ 'ਚ ਵੀ 10 ਪਾਕਿਸਤਾਨੀ ਕੰਟੈਕਟ ਹਰੇਕ ਬੰਦੇ ਦੇ ਹੋ ਸਕਦੇ, ਕੋਈ ਨਾ ਕੋਈ ਹੋ ਸਕਦਾ ਹੈ, ਪਰ ਕੋਈ ਨਹੀਂ ਜੀ ਮਿਲਿਆ, ਐਸਾ ਕੋਈ ਕੰਟੈਕਟ ਨਹੀਂ ਜੀ ਮਿਲਿਆ। ਸਰ, ਕਈ ਕਈ ਬੰਦੇ ਤਾਂ 20-20 ਵਾਰ ਵੀ ਪਾਕਿਸਤਾਨ ਜਾਇਆ ਹੈ। ਕੀ ਸਰ, ਉਹ ਪਾਕਿਸਤਾਨ ਜਾਣ ਨਾਲ ਬੰਦੇ ਅਸੀਂ ਗੁਨਾਹਗਾਰ ਹੋ ਗਏ ਸਰ?